ਫੇਰ ਤੋਂ ਬਿਆਨ ਜਿਹੜਾ ਕਿ Kangana Ranaut ਨੇ ਦਿੱਤਾ, ਔਰ ਇਹੋ ਜਿਹਾ ਹਮੇਸ਼ਾ ਕੋਈ ਵੀ ਬਿਆਨ ਦਿੰਦੀ ਆ ਔਰ ਉਸ ਦੇ ਨਾਲ ਕੋਈ ਨਾ ਕੋਈ ਵਿਵਾਦ ਜ਼ਰੂਰ ਛਿੜਦਾ, ਤਾਂ ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਕਾਰਨ ਕੀ ਹੈ?
ਕਾਰਨ ਇਸ ਨੂੰ ਆਪਾਂ ਸਾਜ਼ਿਸ਼ ਕਹਿ ਸਕਦੇ ਹਾਂ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕਈ ਵਾਰ ਇਹੋ ਜਿਹੀ ਗਲਤੀ ਜਿਹੜੀ Kangana Ranaut ਦੇ ਵੱਲੋਂ ਕੀਤੀ ਜਾਂਦੀ ਹੈ। ਸੋਸ਼ਲ ਮੀਡੀਆ ਤੇ ਇਸ ਦੇ ਵੱਲੋਂ ਕਿਹਾ ਗਿਆ ਹੈ ਕਿ ਨਾਲ ਦਾ ਸੂਬਾ ਜ਼ਿੰਮੇਵਾਰ ਹੈ। ਸੂਬਾ ਕਿਹਦੇ ਬਾਰੇ ਗੱਲ ਕਰ ਰਹੀ ਹੈ? ਇੰਨੀ ਗੱਲ ਵੀ ਇਸਨੇ ਕਹੀ ਆਪਣੇ ਬਿਆਨ ਦੇ ਵਿੱਚ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਕਿਹੜੇ ਸੂਬੇ ਦੀ ਗੱਲ ਕਰ ਰਹੀ ਹਾਂ। ਤਾਂ ਕੀ ਸਾਬਤ ਹੁੰਦਾ ਹੈ? ਇੱਕ ਐਮਪੀ ਜੋ ਕਿ ਹਿਮਾਚਲ ਦੀ ਐਮਪੀ, ਲੋਕਾਂ ਦੀ ਚੁਣੀ ਹੋਈ ਐਮਪੀ, ਇਹੋ ਜਿਹੇ ਬਿਆਨ ਦਿੰਦੀ ਹੈ। ਕੀ ਕਰਨਾ ਚਾਹੁੰਦੇ ਕਿ ਮਤਲਬ ਆਪਸੀ ਭਾਈਚਾਰਕ ਸਾਂਝ ਜਿਹੜੀ ਉਹ ਖਰਾਬ ਦਿਖਾਣਾ ਚਾਹੁੰਦੇ ਆ? ਇਹ ਵੀ ਕਿਹਾ ਗਿਆ ਕਿ ਮੋਟਰਸਾਈਕਲਾਂ ਤੇ ਆਉਂਦੇ, ਹੁੱਲੜਬਾਜ਼ੀਆਂ ਕਰਦੇ ਆ ਤੇ ਸ਼ਰਾਬ ਪੀਂਦੇ ਨੇ, ਚਿੱਟੇ ਦੇ ਆਦੀ ਨੇ।
ਹੁਣ ਤੱਕ ਉਹਨੇ ਜਿੰਨੇ ਵੀ ਕੰਟਰੋਵਰਸ਼ੀਅਲ ਬਿਆਨ ਦਿੱਤੇ ਨੇ, ਉਹ ਪੰਜਾਬ ਤੇ ਪੰਜਾਬੀਆਂ ਦੇ ਬਾਰੇ ਦਿੱਤੇ ਨੇ। ਸ਼ਾਇਦ ਇਹ ਗਲਤੀਆਂ ਜਿਹੜੀਆਂ BJP ਨੂੰ ਨਹੀਂ ਮਾਫ ਕਰਨੀਆਂ ਚਾਹੀਦੀਆਂ, ਕਿਉਂਕਿ ਹੁਣ ਕੰਗਣਾ ਕੋਈ ਅਭਿਨੇਤਰੀ ਨਹੀਂ, ਹੁਣ ਕੰਗਣਾ ਸਿਰਫ ਔਰ ਸਿਰਫ ਅਭਿਨੇਤਰੀ ਨਹੀਂ, ਸਿਰਫ ਔਰ ਸਿਰਫ ਇੱਕ ਲੀਡਰ ਨਹੀਂ, ਹੁਣ ਉਹ ਲੋਕਾਂ ਵੱਲੋਂ ਚੁਣਿਆ ਹੋਇਆ ਇੱਕ ਨੁਮਾਇੰਦਾ ਬਣ ਕੇ, ਮੈਂਬਰ ਪਾਰਲੀਮੈਂਟ ਬਣ ਕੇ ਸੰਸਦ ਦੇ ਵਿੱਚ ਗਈ ਹੈ। ਸਭ ਤੋਂ ਜਿਹੜੀ ਦੁੱਖ ਵਾਲੀ ਗੱਲ ਹੈ ਕਿ ਉਹਦੇ ਪਿੱਛੇ ਇਹ ਸਾਜ਼ਿਸ਼ ਜਿਹੜੀ ਹੈ, ਸਾਜ਼ਿਸ਼ ਘਾੜਾ ਕੌਣ ਹੈ? ਕਿਉਂਕਿ ਦੇਖੋ, ਲਗਾਤਾਰ ਉਹਦੇ ਵੱਲੋਂ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਕਦੇ ਕਿਸਾਨਾਂ ਬਾਰੇ, ਕਦੇ ਪੰਜਾਬੀਆਂ ਬਾਰੇ, ਕਦੇ ਸਿੱਖਾਂ ਨੂੰ ਅੱਤਵਾਦੀ, ਖਾਲਿਸਤਾਨੀ ਦੱਸਣਾ, ਕਿਉਂਕਿ ਇਹ ਹੁਣ ਬਹੁਤ ਹੋ ਗਿਆ। ਹੁਣ BJP ਨੂੰ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ। ਉਹਦਾ ਕੋਈ ਵੀ ਸਵਾਲ ਜਿਹੜਾ, ਉਹਦਾ ਕੋਈ ਵੀ ਬਿਆਨ ਉਹ ਤਰਕ ਤੇ ਆਧਾਰਿਤ ਨਹੀਂ ਹੈ, ਹੋਛੇਪਨ ਦੇ ਵਿੱਚ ਦਿੱਤੀ ਹੋਈ ਬਿਆਨਬਾਜ਼ੀ ਹੈ, ਜਾਂ ਇਹ ਕਹਿ ਲਓ ਕਿਸੇ ਨੇ ਸਿਖਾਇਆ ਤੇ ਉਹਨੇ ਮਾਈਕ ਤੇ ਆ ਕੇ ਬੋਲਤਾ, ਉਹਦਾ ਇਹ ਹਿਸਾਬ ਆ। ਔਰ ਜਿਹੜਾ ਕਿਤੇ ਨਾ ਕਿਤੇ ਮੈਂ ਇਹ ਕਹਿ ਰਿਹਾ ਮਨੁੱਖਤਾ ਦਾ ਘਾਣ ਕਰ ਰਿਹਾ।
ਮੈਨੂੰ ਲੱਗਦਾ Kangana Ranaut ਦੇ ਲਈ ਨਾ ਹਰ ਇੱਕ ਚੀਜ਼ ਇੱਕ ਫਿਲਮ ਦੀ ਸਕ੍ਰਿਪਟ ਵਾਂਗੂ ਚੱਲ ਰਹੀ ਹੈ। ਜਿਸ ਹਿਸਾਬ ਨਾਲ ਉਹ ਬੋਲਦੀ ਹੈ, ਉਹਨੂੰ ਇਦਾਂ ਲੱਗਦਾ ਕਿ ਮੈਂ ਸਕ੍ਰਿਪਟਡ ਡਾਇਲੌਗਸ ਬੋਲੂੰਗੀ ਤਾਂ ਉਹ ਲੋਕਾਂ ਤੱਕ ਪ੍ਰਭਾਵ ਪਾਏਗਾ ਮੇਰਾ, ਕਿ ਜੇ ਮੈਂ ਕਹਾਂ ਕਿ ਨਾਲ ਦੇ ਸੂਬੇ ਜਿਹੜੇ ਨੇ ਪ੍ਰਭਾਵਿਤ ਕਰ ਰਹੇ ਨੇ ਜਾਂ ਅਸਰ ਗਲਤ ਪੈ ਰਿਹਾ। ਮੈਨੂੰ ਲੱਗਦਾ ਕਿ ਉਹ ਹਮੇਸ਼ਾ ਆਪਣੀ ਇਮੇਜਿਨੇਸ਼ਨ, ਆਪਣੀ ਸਕ੍ਰਿਪਟਡ ਦੇ ਵਿੱਚ ਹੀ ਚੱਲਦੀ ਤੇ ਕੁਝ ਬਿਆਨ ਇਹਨਾਂ ਦੇ ਖੁਦ ਦੇ ਬੋਲੇ ਹੋਏ ਜਿਨ੍ਹਾਂ ਤੇ ਮਾਫੀਆਂ ਮੰਗੀਆਂ ਜਾਂਦੀਆਂ ਨੇ। ਹਰ ਬਿਆਨ ਤੇ ਮੁੜ ਕੇ ਮਾਫੀ ਮੰਗਣ ਵਾਲੇ ਪੰਜਾਬੀ ਐਡੇ ਵੀ ਕੋਈ ਦਿਲਦਾਰ ਨਹੀਂ ਕਿ ਹਰ ਇੱਕ ਚੀਜ਼ ਤੇ ਮਾਫੀ ਦੇ ਦੇਣਗੇ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਵਿਵਾਦਾਂ ਦੇ ਵਿੱਚ ਰਹਿਣ ਵਾਲੀ Kangana Ranaut ਨੇ ਫਿਰ ਵਿਵਾਦਿਤ ਬਿਆਨ ਦਿੱਤਾ ਹੈ, ਤਾਂ ਉਸਦੇ ਫਿਰ ਬੋਲ ਵਿਗੜੇ ਨੇ। ਉਹਦਾ ਇਹ ਕਹਿਣਾ ਕਿ ਹਿਮਾਚਲ ਦੇ ਵਿੱਚ ਨਸ਼ਿਆਂ ਲਈ ਨਾਲ ਦੇ ਸੂਬੇ ਜ਼ਿੰਮੇਵਾਰ ਨੇ। ਉਸਨੇ ਬਿਨਾਂ ਨਾਮ ਕੀਤੇ ਲਿੱਤੇ ਹੀ ਇਹ ਜ਼ਿਕਰ ਕੀਤਾ ਹੈ ਕਿ ਤੁਹਾਨੂੰ ਪਤਾ ਹੀ ਹੈ ਮੈਂ ਕਿਸ ਸੂਬੇ ਦੀ ਗੱਲ ਕਰ ਰਹੀ ਹਾਂ ਜਿੱਥੇ ਬਹੁਤ ਜ਼ਿਆਦਾ ਨਸ਼ਾ ਚੱਲਦਾ ਹੈ, ਵੱਡੀ ਗਿਣਤੀ ਵਿੱਚ ਲੋਕ ਸ਼ਰਾਬ ਪੀਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦਾ ਸੁਭਾਅ ਬੜਾ ਗਰਮ ਰਹਿੰਦਾ। ਤਾਂ ਇਸ ਤਰ੍ਹਾਂ ਦਾ ਬਿਆਨ ਜਿਹੜਾ ਕਿ Kangana Ranaut ਦੇ ਵੱਲੋਂ ਦਿੱਤਾ ਗਿਆ, ਜਿਸ ਤੋਂ ਬਾਅਦ ਵੱਖ-ਵੱਖ ਲੋਕਾਂ ਦੇ ਵੱਲੋਂ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ। ਕਾਫੀ ਲੋਕ ਗੁੱਸੇ ਦੇ ਵਿੱਚ ਨੇ ਕਿ ਫਿਰ ਕੰਗਣਾ ਦੇ ਵੱਲੋਂ ਬਿਆਨ ਦਿੱਤਾ ਗਿਆ। ਹਾਲਾਂਕਿ ਪਹਿਲਾਂ ਵੀ ਬਿਆਨ ਦਿੱਤਾ ਗਿਆ ਸੀ, ਪਰ ਉਸ ਦੀ ਮਾਫੀ ਵੀ ਮੰਗ ਲਈ ਹੈ, ਪਰ ਮੁੜ ਮੁੜ ਇਹ ਬਿਆਨ ਦੇਣਾ ਆਖਿਰ ਇਸ ਦਾ ਜ਼ਿੰਮੇਵਾਰ ਕੌਣ ਹੈ, ਕਿਉਂ ਇਹ ਬਾਰ-ਬਾਰ ਇਹੋ ਜਿਹੇ ਬਿਆਨ ਦਿੰਦੀ ਹੈ ਜਿਸ ਨਾਲ ਲੋਕਾਂ ਨੂੰ ਠੇਸ ਪਹੁੰਚੇ। ਤਾਂ ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ ਪ੍ਰਭਲੀਨ ਕੌਰ ਔਰ ਅਮਨ ਸਿੰਘ। ਪ੍ਰਭਲੀਨ, ਮੈਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਨਣਾ ਚਾਹੂੰਗੀ ਕਿ ਫੇਰ ਤੋਂ ਬਿਆਨ ਜਿਹੜਾ ਕਿ Kangana Ranaut ਨੇ ਦਿੱਤਾ, ਔਰ ਇਹੋ ਜਿਹਾ ਹਮੇਸ਼ਾ ਕੋਈ ਵੀ ਬਿਆਨ ਦਿੰਦੀ ਹੈ ਔਰ ਉਸ ਦੇ ਨਾਲ ਕੋਈ ਨਾ ਕੋਈ ਵਿਵਾਦ ਜ਼ਰੂਰ ਛਿੜਦਾ, ਤਾਂ ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਕਾਰਨ ਕੀ ਹੈ?
ਕਾਰਨ ਇਸ ਨੂੰ ਆਪਾਂ ਸਾਜ਼ਿਸ਼ ਕਹਿ ਸਕਦੇ ਹਾਂ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕਈ ਵਾਰ ਇਹੋ ਜਿਹੀ ਗਲਤੀ ਜਿਹੜੀ Kangana Ranaut ਦੇ ਵੱਲੋਂ ਕੀਤੀ ਜਾਂਦੀ ਹੈ। ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਹੈ ਨਾ ਕਿ ਜਿੱਥੇ ਤੁਸੀਂ ਬਿਆਨ ਤਾਂ ਦੇ ਜਾਂਦੇ ਹੋ, ਮੁੜ ਕੇ ਤੁਸੀਂ ਟਿੱਪਣੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ ਜਾਂ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਠੇਸ ਪਹੁੰਚਦੀ ਹੈ। ਅੱਜ ਦੀ ਜਿਹੜੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਇਸ ਦੇ ਵੱਲੋਂ ਕਿਹਾ ਗਿਆ ਹੈ ਕਿ ਨਾਲ ਦਾ ਸੂਬਾ ਜ਼ਿੰਮੇਵਾਰ ਹੈ। ਸੂਬਾ ਕਿਹਦੇ ਬਾਰੇ ਗੱਲ ਕਰ ਰਹੀ ਹੈ? ਇੰਨੀ ਗੱਲ ਵੀ ਇਸਨੇ ਕਹੀ ਆਪਣੇ ਬਿਆਨ ਦੇ ਵਿੱਚ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਕਿਹੜੇ ਸੂਬੇ ਦੀ ਗੱਲ ਕਰ ਰਹੀ ਹਾਂ। ਤਾਂ ਕੀ ਸਾਬਤ ਹੁੰਦਾ ਹੈ ਕਿ ਹਿਮਾਚਲ ਜਿਹੜਾ ਜੀ ਟੂਰਿਜ਼ਮ ਪਲੇਸ ਹੈ, ਜਿੱਥੇ ਕਿ ਕਾਫੀ ਰੈਵਨਿਊ ਟੂਰਿਸਟ ਪਲੇਸ ਤੋਂ ਜਿਹੜਾ ਜਨਰੇਟ ਹੁੰਦਾ ਹਿਮਾਚਲ ਨੂੰ, ਜ਼ਿਆਦਾਤਰ ਪੰਜਾਬੀ ਆਪਣੇ ਜਾ ਕੇ ਖੁਸ਼ ਨੇ ਪਹਾੜਾਂ ਦੇ ਵਿੱਚ, ਪਰ ਇਹੋ ਜਿਹੀ ਟਿੱਪਣੀ ਕਰਨੀ ਜਾਂ ਬਿਆਨ ਦੇਣਾ ਉਹਦੇ ਵਾਸਤੇ ਸਹੀ ਹੈ? ਇੱਕ ਐਮਪੀ ਜੋ ਕਿ ਹਿਮਾਚਲ ਦੀ ਐਮਪੀ, ਲੋਕਾਂ ਦੀ ਚੁਣੀ ਹੋਈ ਐਮਪੀ, ਇਹੋ ਜਿਹੇ ਬਿਆਨ ਦਿੰਦੀ ਹੈ, ਕੀ ਕਰਨਾ ਚਾਹੁੰਦੇ ਕਿ ਮਤਲਬ ਆਪਸੀ ਭਾਈਚਾਰਕ ਸਾਂਝ ਜਿਹੜੀ ਉਹ ਖਰਾਬ ਦਿਖਾਣਾ ਚਾਹੁੰਦੇ ਆ ਜਾਂ ਫਿਰ ਕੋਈ ਮਾਹੌਲ ਗਰਮ ਹੋਵੇ ਉਸ ਦੀ ਉਡੀਕ ਦੇ ਵਿੱਚ?
ਮਤਲਬ ਇਨਡਾਇਰੈਕਟਲੀ ਇਹ ਪਤਾ ਲੱਗ ਰਿਹਾ ਕਿ ਇਹ ਪੰਜਾਬ ਸੂਬੇ ਨੂੰ ਕਹਿ ਰਹੀ ਹੈ, ਪੰਜਾਬੀਆਂ ਨੂੰ ਕਹਿ ਰਹੀ ਹੈ ਕਿ ਸ਼ਰਾਬ ਪੀਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਸੁਭਾਅ ਗਰਮ ਹੁੰਦਾ ਕਿਉਂਕਿ ਪਹਿਲਾਂ ਵੀ
ਪੰਜਾਬੀ ਨੌਜਵਾਨ, ਹਾਂ, ਇਹ ਵੀ ਕਿਹਾ ਗਿਆ ਕਿ ਮੋਟਰਸਾਈਕਲਾਂ ਤੇ ਆਉਂਦੇ, ਹੁੱਲੜਬਾਜ਼ੀਆਂ ਕਰਦੇ ਆ ਤੇ ਸ਼ਰਾਬ ਪੀਂਦੇ ਨੇ, ਚਿੱਟੇ ਦੇ ਆਦੀ ਨੇ।
ਹੂੰ
ਕਈ ਚੀਜ਼ਾਂ ਜਿਹੜੀਆਂ ਨੇ ਪੰਜਾਬੀ ਨੌਜਵਾਨਾਂ ਦੇ ਉੱਤੇ ਕਹਿ ਦਿੱਤੀਆਂ ਗਈਆਂ ਨੇ ਔਰ ਪਹਿਲੀ ਵਾਰ ਨਹੀਂ ਹੈ, ਕਿਉਂਕਿ ਜਾਂ ਤਾਂ ਹੋਵੇ ਨਾ ਪਹਿਲੀ ਦੂਜੀ ਵਾਰ ਹੋਵੇ ਤਾਂ ਲੋਕ ਸ਼ਾਇਦ ਭੁੱਲ ਵੀ ਜਾਣ, ਪਰ ਇਹ ਬਾਰ-ਬਾਰ ਹੋ ਰਿਹਾ। ਇੱਕ ਦਿਨ ਵੀ ਗੈਪ ਨਹੀਂ ਪੈ ਰਿਹਾ ਕਿ ਕੰਗਨਾ ਵੱਲੋਂ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ ਜਾਂਦਾ ਜਿਸ ਤੇ ਇਤਰਾਜ਼ ਲੋਕ ਜਿਹੜੇ ਜਤਾਉਣ।
ਅਮਨ ਸਰ, ਤੁਸੀਂ ਕੀ ਕਹਿਣਾ ਚਾਹੋਗੇ, ਪੰਜਾਬੀਆਂ ਨੂੰ ਚਿੱਟੇ ਦਾ ਆਦੀ ਕਿਹਾ ਇਸ ਦੇ ਵੱਲੋਂ?
ਬਿਲਕੁਲ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਗੱਲ ਕਹੀ ਨਾ ਕਿ ਬਿਨਾਂ ਨਾਮ ਲਏ ਗੁਆਂਢੀ ਸੂਬਿਆਂ ਦੀ ਉਹਨੇ ਗੱਲ ਕੀਤੀ ਹੈ।
ਹੂੰ
ਸੋ ਮੈਂ ਦੱਸਣਾ ਚਾਹਾਂਗਾ ਕਿ ਹੁਣ ਤੱਕ ਉਹਨੇ ਜਿੰਨੇ ਵੀ ਕੰਟਰੋਵਰਸ਼ੀਅਲ ਬਿਆਨ ਦਿੱਤੇ ਨੇ, ਉਹ ਪੰਜਾਬ ਤੇ ਪੰਜਾਬੀਆਂ ਦੇ ਬਾਰੇ ਦਿੱਤੇ ਨੇ, ਕਿਉਂਕਿ ਪੰਜਾਬੀ ਇੰਨੇ ਫਰਾਖ ਦਿਲ ਨੇ, ਉਹਨੂੰ ਫਿਰ ਮਾਫ ਕਰ ਦਿੰਦੇ ਨੇ ਹਰ ਵਾਰ।
ਜੀ ਹੂੰ
ਪਰ ਸ਼ਾਇਦ ਇਹ ਗਲਤੀਆਂ ਜਿਹੜੀਆਂ BJP ਨੂੰ ਨਹੀਂ ਮਾਫ ਕਰਨੀਆਂ ਚਾਹੀਦੀਆਂ, ਕਿਉਂਕਿ ਹੁਣ ਕੰਗਣਾ ਕੋਈ ਅਭਿਨੇਤਰੀ ਨਹੀਂ, ਹੁਣ ਕੰਗਣਾ ਸਿਰਫ ਔਰ ਸਿਰਫ ਅਭਿਨੇਤਰੀ ਨਹੀਂ, ਸਿਰਫ ਔਰ ਸਿਰਫ ਇੱਕ ਲੀਡਰ ਨਹੀਂ, ਹੁਣ ਉਹ ਲੋਕਾਂ ਵੱਲੋਂ ਚੁਣਿਆ ਹੋਇਆ ਇੱਕ ਨੁਮਾਇੰਦਾ ਬਣ ਕੇ, ਮੈਂਬਰ ਪਾਰਲੀਮੈਂਟ ਬਣ ਕੇ ਸੰਸਦ ਦੇ ਵਿੱਚ ਗਈ ਹੈ।
ਜੀ।
ਸੋ ਜਿੱਥੇ ਉਹਦੀ ਜ਼ਿੰਮੇਵਾਰੀ ਬਣਦੀ ਹੈ, BJP ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਇੱਦਾਂ ਦੇ ਬੇਤੁਕੇ ਉਹ ਬਿਆਨ ਦਿੰਦੀ ਆ, ਜ਼ਰੂਰੀ ਨਹੀਂ ਕਿ ਪੰਜਾਬੀਆਂ ਨੂੰ ਉਹਨੇ ਬੋਲਿਆ ਤੇ ਅਸੀਂ ਤਾਂ ਉਸ ਉੱਪਰ ਡਿਸਕਸ਼ਨ ਕਰ ਰਹੇ ਹਾਂ ਜਾਂ ਅਸੀਂ ਪੰਜਾਬੀਆਂ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਹਾਂ ਔਰ ਉਹਨੂੰ ਕੰਡੈਮ ਕਰ ਰਹੇ ਹਾਂ।
ਹੂੰ
ਜੇਕਰ ਉਹ ਕੋਈ ਵੀ ਗਲਤ ਬਿਆਨਬਾਜ਼ੀ ਕਿਸੇ ਵੀ ਸੂਬੇ ਬਾਰੇ ਬੋਲੇਗੀ ਤਾਂ ਜ਼ਰੂਰ ਉਹਦਾ ਅਸੀਂ ਵਿਰੋਧ ਕਰਾਂਗੇ। ਔਰ ਇਹ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ ਕਿ ਜਿਹੜੀ ਉਹਨੇ ਇਹ ਗੱਲ ਕਹੀ ਹੈ, ਚਾਹੇ ਉਹਨੇ ਪੰਜਾਬੀਆਂ ਬਾਰੇ ਕਹੀ ਹੈ, ਚਾਹੇ ਕਿਸੇ ਬਾਰੇ, ਜਿਹੜੇ ਵੀ ਗੁਆਂਢੀ ਸੂਬੇ ਬਾਰੇ ਕਹੀ ਹੈ।
ਜੀ।
ਗੁਆਂਢੀ ਸੂਬੇ ਤਾਂ ਦੋ ਚਾਰ ਕੀ ਲੱਗਦੇ ਨੇ ਨਾ, ਜੇ ਹਿਮਾਚਲ ਦੇ ਨਾਲ ਗੱਲ ਕੀਤੀ ਜਾਵੇ ਉੱਤਰਾਖੰਡ ਲੱਗਦਾ ਜਾਂ ਪੰਜਾਬ ਲੱਗਦਾ, ਹਰਿਆਣਾ ਲੱਗਦਾ ਤੇ ਜਾਂ ਫਿਰ ਜੰਮੂ ਕਸ਼ਮੀਰ ਲੱਗਦਾ।
ਹੂੰ। ਜੀ। ਹੂੰ।
ਹੁਣ ਉਹ ਉਹ ਆਪਣਾ ਬਚਾਅ ਕਰੇ ਕਿ ਮੈਂ ਪੰਜਾਬੀਆਂ ਨੂੰ ਨਹੀਂ ਕਿਹਾ।
ਜੀ।
ਇੰਨੇ ਤਾਂ ਲੋਕ ਵੀ ਜਿਹੜੇ ਮੂਰਖ ਨਹੀਂ, ਲੋਕ ਸਮਝ ਲੈਂਦੇ ਨੇ ਕਿ ਉਹ ਕਿੱਥੇ ਬੋਲਦੀ ਹੈ ਤੇ ਕਿਉਂ ਬੋਲਦੀ ਹੈ।
ਜੀ।
ਸਭ ਤੋਂ ਜਿਹੜੀ ਦੁੱਖ ਵਾਲੀ ਗੱਲ ਹੈ ਕਿ ਉਹਦੇ ਪਿੱਛੇ ਇਹ ਸਾਜ਼ਿਸ਼ ਜਿਹੜੀ ਹੈ, ਸਾਜ਼ਿਸ਼ ਘਾੜਾ ਕੌਣ ਹੈ? ਕਿਉਂਕਿ ਦੇਖੋ ਲਗਾਤਾਰ ਉਹਦੇ ਵੱਲੋਂ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਕਦੇ ਕਿਸਾਨਾਂ ਬਾਰੇ, ਕਦੇ ਪੰਜਾਬੀਆਂ ਬਾਰੇ, ਕਦੇ ਸਿੱਖਾਂ ਨੂੰ ਅੱਤਵਾਦੀ, ਖਾਲਿਸਤਾਨੀ ਦੱਸਣਾ, ਕਿਉਂਕਿ ਇਹ ਹੁਣ ਬਹੁਤ ਹੋ ਗਿਆ।
ਹੂੰ।
ਹੁਣ BJP ਨੂੰ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ।
ਜੀ।
ਪਿੱਛੇ ਜਿਹੇ ਜਦੋਂ ਉਹਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ ਤਾਂ ਸ਼ਾਇਦ ਜੇਪੀ ਨੱਡਾ ਨੇ ਉਹਨੂੰ ਬੁਲਾ ਕੇ ਕੁਝ ਗੱਲਾਂ ਵੀ ਆਖੀਆਂ ਸਨ ਕਿ ਇਦਾਂ ਦੇ ਵਿਵਾਦਿਤ ਬਿਆਨ ਤੂੰ ਨਾ ਦੇ।
ਜੀ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਉਹ
ਹੂੰ।
ਬਿਲਕੁਲ
ਬੋਲਦੀ ਆ, ਤਾਂ BJP ਨੇ ਉਹਨੂੰ ਝਾੜ ਜ਼ਰੂਰ ਪਾਈ ਸੀ, ਪਰ ਸ਼ਾਇਦ ਉਹ ਕਹਿੰਦੇ ਨੇ ਦੋ ਪਈਆਂ ਵਿਸਰ ਗਈਆਂ, ਕੰਗਣਾ ਦਾ ਉਹ ਹਾਲ ਆ, ਅਸਰ ਉਹਦੇ ਤੇ ਕੋਈ ਨਹੀਂ।
ਅਸਰ ਕੋਈ ਵੀ ਨਹੀਂ।
ਇਹ ਤਾਂ ਸਖਤ ਐਕਸ਼ਨ ਉਹਦੇ ਤੇ ਲਿੱਤਾ ਜਾਵੇ। ਔਰ ਇੱਕ ਗੱਲ ਉਹਨੂੰ ਹੋਰ ਦੱਸ ਦਈਏ ਕਿ ਹਿਮਾਚਲ ਦੀ ਉਹ ਗੱਲ ਕਰਦੀ ਹੈ ਨਾ ਕਿ ਹਿਮਾਚਲ ਦੇ ਵਿੱਚ ਨਸ਼ਾ ਜਿਹੜਾ ਉਹ ਗੁਆਂਢੀ ਸੂਬਿਆਂ ਦੀ ਦੇਣ ਹੈ, ਚਿੱਟਾ ਗੁਆਂਢੀ।
ਹੂੰ।
ਉਹਨੂੰ ਇਹ ਨਹੀਂ ਸ਼ਾਇਦ ਪਤਾ ਕਿ ਜਦੋਂ ਖਾਲਸਾ ਰਾਜ ਸੀ ਨਾ, ਉਦੋਂ ਹਿਮਾਚਲ ਵੀ ਉਸ ਖਾਲਸਾ ਰਾਜ ਦਾ ਹਿੱਸਾ ਸੀ, ਉਦੋਂ ਜੰਮੂ ਕਸ਼ਮੀਰ ਦਾ ਕਾਫੀ ਹਿੱਸਾ ਵੀ ਖਾਲਸਾ ਰਾਜ ਦਾ ਹਿੱਸਾ ਸੀ
ਬਿਲਕੁਲ
ਜੀ।
ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ।
ਹੂੰ।
ਉਹੋ ਜਿਹਾ ਸ਼ਾਸਨ ਇੰਡੀਆ ਦੇ ਵਿੱਚ ਕਿਸੇ ਨੇ ਨਹੀਂ ਕੀਤਾ। ਇੱਕ ਨਿਰਪੱਖ ਸ਼ਾਸਨ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ, ਜਿੱਥੇ ਧਰਮ, ਕਿਸੇ ਵੀ ਧਰਮ ਨੂੰ ਮੰਨਣ ਦੀ ਖੁੱਲ੍ਹ ਸੀ, ਹਰ ਇੱਕ ਧਰਮ ਦਾ ਸਤਿਕਾਰ ਹੁੰਦਾ ਸੀ।
ਹੂੰ।
ਤੇ ਉਦੋਂ ਮੰਡੀ ਜਿੱਥੋਂ ਉਹ ਮੈਂਬਰ ਪਾਰਲੀਮੈਂਟ ਚੁਣੀ ਗਈ ਹੈ, ਮੰਡੀ ਹੋਵੇ, ਸ਼ਿਮਲਾ ਹੋਵੇ, ਚੰਬਾ ਹੋਵੇ, ਇਹ ਸਾਰੇ ਜਿਹੜੇ ਨੇ ਖਾਲਸਾ ਰਾਜ ਦੇ ਹਿੱਸੇ ਸਨ, ਹਿੱਸੇ ਦੇ ਵਿੱਚ ਆਉਂਦੇ ਸਨ।
ਜੀ। ਜੀ।
ਔਰ ਅੱਜ ਉਹ ਪੰਜਾਬੀਆਂ ਨੂੰ ਮਾੜਾ ਕਹਿ ਰਹੀ ਹੈ ਜਾਂ ਪੰਜਾਬ ਸੂਬੇ ਨੂੰ ਮਾੜਾ ਕਹਿ ਰਹੀ ਆ।
ਜੀ।
ਤੇ ਬਾਕੀ ਉਹਨੂੰ ਇੱਕ ਗੱਲ ਇਹ ਵੀ ਸਮਝਣੀ ਪੈਣੀ ਹੈ ਕਿ ਸੈਂਟਰ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਆ ਤੀਸਰੀ ਵਾਰ ਸਰਕਾਰ ਬਣ ਗਈ, ਗਿਆਰ੍ਹਵਾਂ ਸਾਲ ਚੱਲ ਰਿਹਾ BJP ਦੀ, ਉਸੇ ਪਾਰਟੀ ਦੀ ਸਰਕਾਰ ਆ ਜਿਸ ਪਾਰਟੀ ਤੋਂ ਉਹ ਮੈਂਬਰ ਪਾਰਲੀਮੈਂਟ ਹੈ।
ਜੀ।
ਸੋ BJP ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਹੱਦੀ ਸੂਬਿਆਂ ਦੇ ਵਿੱਚ ਅਜਿਹੀ ਸੁਰੱਖਿਆ ਮੇਨਟੇਨ ਕੀਤੀ ਜਾਵੇ ਕਿ ਜਿਹੜੇ ਸਾਡੇ ਦੁਸ਼ਮਣ ਦੇਸ਼ ਨੇ ਉਹ ਇੱਥੇ ਨਸ਼ਾ ਨਾ ਸਿੱਟਣ।
ਹੂੰ।
ਸੋ ਉਹ
ਬਿਲਕੁਲ
ਜੀ।
ਜ਼ਿੰਮੇਵਾਰੀ ਸੈਂਟ ਕੇਂਦਰ ਸਰਕਾਰ ਦੀ ਬਣਦੀ ਹੈ, ਗ੍ਰਹਿ ਮੰਤਰਾਲੇ ਦੀ ਬਣਦੀ ਹੈ।
ਜੀ। ਹੂੰ।
ਇਹ ਚੀਜ਼ਾਂ ਉਹਨੂੰ ਸੋਚ ਕੇ ਬੋਲਣਾ ਚਾਹੀਦਾ, ਕਿਉਂਕਿ ਜੇਕਰ ਤਰਕ ਦੀ ਗੱਲ ਕੀਤੀ ਜਾਵੇ, ਉਹਦਾ ਕੋਈ ਵੀ ਸਵਾਲ ਜਿਹੜਾ ਉਹਦਾ ਕੋਈ ਵੀ ਬਿਆਨ ਉਹ ਤਰਕ ਤੇ ਆਧਾਰਿਤ ਨਹੀਂ ਹੈ, ਹੋਛੇਪਨ ਦੇ ਵਿੱਚ ਦਿੱਤੀ ਹੋਈ ਬਿਆਨਬਾਜ਼ੀ ਹੈ, ਜਾਂ ਇਹ ਕਹਿ ਲਓ ਕਿਸੇ ਨੇ ਸਿਖਾਇਆ ਤੇ ਉਹਨੇ ਮਾਈਕ ਤੇ ਆ ਕੇ ਬੋਲਤਾ, ਉਹਦਾ ਇਹ ਹਿਸਾਬ ਆ।
ਜੀ। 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 ਹੂੰ। ਜੀ।
ਔਰ ਜਿਹੜਾ ਕਿਤੇ ਨਾ ਕਿਤੇ ਮੈਂ ਇਹ ਕਹਿ ਰਿਹਾ ਮਨੁੱਖਤਾ ਦਾ ਘਾਣ ਕਰ ਰਿਹਾ।
ਹੂੰ।
ਜੀ। ਪ੍ਰਭਲੀਨ, ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਆਪਣੇ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਹਿਮਾਚਲ ਜਾਂਦੇ ਨੇ, ਘੁੰਮਣ ਜਾਂਦੇ ਨੇ, ਪਿਆਰ ਭਾਈਚਾਰਕ ਸਾਂਝ ਹੈ। ਪਰ ਜਿਸ ਤਰ੍ਹਾਂ ਕੰਗਣਾ ਜਦੋਂ ਐਮਪੀ ਬਣਦੀ, ਉਸ ਤੋਂ ਕੁਝ ਦਿਨਾਂ ਬਾਅਦ ਹੀ ਤਸਵੀਰਾਂ ਇਹੋ ਜਿਹੀਆਂ ਸਾਹਮਣੇ ਆਈਆਂ ਕਿ ਉੱਥੇ ਕੁੱਟਮਾਰ ਹੋਈ ਹੈ ਪੰਜਾਬੀਆਂ ਦੇ ਨਾਲ। ਉਸ ਤੋਂ ਬਾਅਦ ਹੀ ਜਿਹੜਾ ਕਿ ਪੰਜਾਬੀ ਔਰ ਜਿਹੜੇ ਹਿਮਾਚਲ ਵਾਲੇ ਨੇ, ਉਹਨਾਂ ਦੇ ਵਿੱਚ ਜਿਹੜਾ ਕਿ ਦਰਾੜ ਪੈਦਾ ਹੋਣੀ ਸ਼ੁਰੂ ਹੋ ਗਈ। ਪਰ ਆਪਣੇ ਪੰਜਾਬੀ ਫਿਰ ਵੀ ਪਿਆਰ ਵਾਲੇ ਨੇ। ਉਸ ਦੇ ਵਿੱਚ ਜਿਵੇਂ ਭਾਈਚਾਰਕ ਸਾਂਝ ਜਿਹੜਾ ਕਿ ਸੀਗਾ, ਲੱਗਦਾ ਕਿ Kangana Ranaut ਦੇ ਵੱਲੋਂ ਉਸ ਦੇ ਵਿੱਚ ਦਰਾੜ ਪਾਈ ਜਾ ਰਹੀ ਹੈ। ਪਲੱਸ ਕੰਗਣਾ ਦੇ ਵੱਲੋਂ ਬਿਆਨ ਦੇ ਵਿੱਚ ਇਹ ਵੀ ਦਿੱਤਾ ਗਿਆ ਕਿ ਜਿਹੜੇ ਹਿਮਾਚਲ ਦੇ ਲੋਕ ਨੇ ਨਾ, ਨਾਲ ਜਿਹੜੇ ਸੂਬੇ ਦੀ ਗੱਲ ਕੀਤੀ ਹੈ, ਪ੍ਰਭਾਵਿਤ ਨਾ ਹੋਣ। ਕਹਿ ਰਹੀ ਹੈ ਅਸੀਂ ਹਿਮਾਚਲ ਵਾਲੇ ਵਧੀਆ ਰਹਿਣ ਤੇ ਉਹਨਾਂ ਤੋਂ ਪ੍ਰਭਾਵਿਤ ਨਾ ਹੋਣ ਜਿਹੜੇ ਸ਼ਰਾਬ ਪੀਂਦੇ ਨੇ, ਜਿਹੜਾ ਨਸ਼ਾ ਕਰਦੇ ਨੇ। ਤੁਹਾਡਾ ਕੀ ਕਹਿਣਾ ਇਹ ਬਿਆਨ ਤੇ?
ਕੋਈ ਬੱਚੇ ਥੋੜੀ ਹੋਏ ਹਿਮਾਚਲ ਵਾਲੇ ਜਾਂ ਨੌਜਵਾਨ ਪੀੜ੍ਹੀ ਨੂੰ ਜੇ ਕਹਿ ਰਹੇ ਹੈ ਕਿ ਇੱਥੇ ਦੇ ਬੱਚੇ ਵਿਗੜ ਜਾਣਗੇ। ਗੱਲ ਇੱਥੇ ਆਉਂਦੀ ਹੈ ਕਿ ਕਿਸੇ ਵੀ ਸਟੇਟ ਦਾ, ਜੇ ਤੁਸੀਂ ਕਿਸੇ ਸਟੇਟ ਨੂੰ ਜਾਂ ਹੁਣ ਹਿਮਾਚਲ ਦੀ ਗੱਲ ਕਰੀਏ ਤੇ ਹਿਮਾਚਲ ਨੂੰ ਰਿਪਰੈਜ਼ੈਂਟ ਕਰ ਰਹੀ ਹੈ। ਮੈਨੂੰ ਲੱਗਦਾ Kangana Ranaut ਦੇ ਲਈ ਨਾ ਹਰ ਇੱਕ ਚੀਜ਼ ਇੱਕ ਫਿਲਮ ਦੀ ਸਕ੍ਰਿਪਟ ਵਾਂਗੂ ਚੱਲ ਰਹੀ ਹੈ। ਜਿਸ ਹਿਸਾਬ ਨਾਲ ਉਹ ਬੋਲਦੀ ਹੈ, ਉਹਨੂੰ ਇੱਦਾਂ ਲੱਗਦਾ ਕਿ ਮੈਂ ਸਕ੍ਰਿਪਟਡ ਡਾਇਲੋਗਸ ਬੋਲੂੰਗੀ ਤਾਂ ਉਹ ਲੋਕਾਂ ਤੱਕ ਪ੍ਰਭਾਵ ਪਾਏਗਾ ਮੇਰਾ, ਕਿ ਜੇ ਮੈਂ ਕਹਾਂ ਕਿ ਨਾਲ ਦੇ ਸੂਬੇ ਜਿਹੜੇ ਨੇ ਪ੍ਰਭਾਵਿਤ ਕਰ ਰਹੇ ਨੇ ਜਾਂ ਅਸਰ ਗਲਤ ਪੈ ਰਿਹਾ। ਮੈਨੂੰ ਲੱਗਦਾ ਕਿ ਉਹ ਹਮੇਸ਼ਾ ਆਪਣੀ ਇਮੈਜੀਨੇਸ਼ਨ, ਆਪਣੀ ਸਕ੍ਰਿਪਟਡ ਦੇ ਵਿੱਚ ਹੀ ਚੱਲਦੀ ਤੇ ਲੋਕ ਜਿਹੜੇ ਨੇ ਸੁਣਨਗੇ, ਆਡੀਅੰਸ ਦੇਖੇਗੀ, ਪਰ ਇਹ ਨਹੀਂ ਪਤਾ ਕਿ ਆਡੀਅੰਸ ਦੇ ਰਿਐਕਸ਼ਨ ਹਮੇਸ਼ਾ ਪੋਜ਼ਿਟਿਵ ਨਹੀਂ ਨਿਕਲਦੇ। ਕੁਝ ਚੀਜ਼ਾਂ ਨੈਗੇਟਿਵ ਵੀ ਆਉਂਦੀਆਂ ਨੇ, ਕੁਝ ਬਿਆਨ ਇਹਨਾਂ ਦੇ ਖੁਦ ਦੇ ਬੋਲੇ ਹੋਏ ਜਿਨ੍ਹਾਂ ਤੇ ਮਾਫੀਆਂ ਮੰਗੀਆਂ ਜਾਂਦੀਆਂ ਨੇ। ਹਰ ਬਿਆਨ ਤੇ ਮੁੜ ਕੇ ਮਾਫੀ ਮੰਗਣ ਵਾਲੇ ਪੰਜਾਬੀ ਐਡੇ ਵੀ ਕੋਈ ਦਿਲਦਾਰ ਨਹੀਂ ਕਿ ਹਰ ਇੱਕ ਚੀਜ਼ ਤੇ ਮਾਫੀ ਦੇ ਦੇਣਗੇ। ਇਹ ਤੁਸੀਂ ਬਹੁਤ ਵੱਡੀ ਜਿਹੜੀ ਹੈ ਸਟੇਟਮੈਂਟ ਸਾਹਮਣੇ ਆਈ ਹੈ ਕਿ ਨਸ਼ੇ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ ਜਾਂ ਫਿਰ ਬਾਈਕਾਂ ਤੇ ਆ ਕੇ ਇੱਧਰ ਉੱਧਰ ਸ਼ੋਰ ਮਚਾਇਆ ਜਾਂਦਾ ਹੈ। ਸਪੈਸ਼ਲੀ ਹਿਮਾਚਲ, ਜਿੱਥੇ ਤੁਸੀਂ ਦੱਸਿਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਘੁੰਮਣ ਫਿਰਨ ਵਾਸਤੇ ਜਾਂਦੇ, ਪੰਜਾਬੀ ਆਪਣੇ ਬਹੁਤ ਘੁੰਮਣ ਜਾਂਦੇ ਆ, ਉਹਨਾਂ ਦੇ ਮਨ ਦੇ ਵਿੱਚ ਹਜੇ ਵੀ ਉਸੇ ਤਰੀਕੇ ਨਾਲ ਪਿਆਰ ਰਹੇਗਾ, ਚਾਹੇ ਹਿਮਾਚਲ ਦੀ ਐਮਪੀ Kangana Ranaut ਕਿਉਂ ਨਾ ਹੋਵੇ। ਉਸੇ ਤਰੀਕੇ ਦੇ ਨਾਲ ਲੋਕ ਘੁੰਮਣ ਵੀ ਗਏ ਆ, ਲੋਕਾਂ ਨੇ ਇੰਜੋਏ ਵੀ ਕਾਫੀ ਕੀਤਾ। ਲੋਕਾਂ ਦਾ ਮੰਨਣਾ ਹੈ ਕਿ ਹਿਮਾਚਲੀ ਜਿਹੜੇ ਨੇ ਨਾ, ਉਹਨਾਂ ਦਾ ਦਿਲ ਵੀ ਬਹੁਤ ਵੱਡਾ ਹੁੰਦਾ, ਖੁਸ਼ ਹੁੰਦੇ ਉਹਨਾਂ ਨੂੰ ਮਿਲ ਕੇ, ਗੱਲਾਂ ਬਾਤਾਂ ਕਰਦੇ, ਆਪਣੀ ਸਟੇਟ ਦੇ ਬਾਰੇ ਦੱਸਦੇ ਆ। ਪੰਜਾਬੀ ਉਹ ਤਾਂ ਵੇਟ ਵਿੱਚ ਹੁੰਦੇ ਕਿ ਕਦੋਂ ਜਦੋਂ ਘੁੰਮਣ ਦੀ ਜਿਹੜੇ ਮੰਥ ਆਉਂਦੇ, ਜੂਨ ਜੁਲਾਈ ਛੁੱਟੀਆਂ ਹੋਣ, ਕਦੋਂ ਘੁੰਮਣ ਆਉਣਗੇ ਤੇ ਸਾਡਾ ਜਿਹੜਾ ਰੈਵਨਿਊ ਇਕੱਠਾ ਹੋਏਗਾ, ਉਹਨਾਂ ਦੇ ਕੰਮਕਾਰ। ਐਕਚੁਅਲ 'ਚ ਹਿਮਾਚਲ ਦੇ ਵਿੱਚ ਆਕੂਪੇਸ਼ਨਸ ਜਾਂ ਸਾਰਾ ਕੁਝ ਕੰਮਕਾਰ ਇਹਦੇ ਥਰੂ ਹੀ ਹੁੰਦਾ, ਟੂਰਿਸਟ ਪਲੇਸ ਹੀ ਉਹਨਾਂ ਦੇ ਵਾਸਤੇ ਸਭ ਕੁਝ ਹੈ, ਰੈਵਨਿਊ ਬਹੁਤ ਵੱਡਾ ਦਿੰਦਾ।
ਬਹੁਤ ਵੱਡਾ ਰੈਵਨਿਊ ਦਿੰਦਾ ਹੈ। ਹੂੰ
ਪਰ Kangana Ranaut ਮੈਨੂੰ ਲੱਗਦਾ ਫਿਲਮ ਦੇ ਵਿੱਚ ਹੀ ਚੱਲ ਰਹੀ, ਉਹਨੂੰ ਲੱਗ ਰਿਹਾ ਕਿ ਮੈਂ ਐਕਟਿੰਗ ਕਰ ਰਹੀ ਹਾਂ, ਸਟੇਜ ਤੇ ਜਾ ਕੇ ਬੋਲਣਾ। ਹੁਣ ਐਮਰਜੈਂਸੀ ਫਿਲਮ ਦੇ ਉੱਤੇ ਜਦੋਂ ਪਾਬੰਦੀਆਂ ਲੱਗੀਆਂ ਸੀ, ਉਦੋਂ ਵੀ ਇਹ ਕਿਹਾ ਗਿਆ ਕਿ ਮੇਰੀ ਫਿਲਮ ਕੁਝ ਲੋਕ ਰਿਲੀਜ਼ ਨਹੀਂ ਹੋਣ ਦਿੱਤੇ। ਫਿਰ ਪੰਜਾਬੀਆਂ ਦੇ ਉੱਤੇ ਆ ਗਈ ਕਿ ਕੁਝ ਲੋਕ ਰਿਲੀਜ਼ ਨਹੀਂ ਹੋਣ ਦਿੱਤੇ ਜਾ ਰਹੇ, ਕਿਉਂਕਿ ਇਹ ਗੱਲ ਨਹੀਂ ਕਿ ਪੰਜਾਬ ਦੀ ਕੋਈ ਫਿਲਮ ਨਹੀਂ ਰੁਕਦੀ, ਪੰਜਾਬ ਦੀ ਵੀ ਕਈ ਫਿਲਮਾਂ ਰੁਕਦੀਆਂ। ਤਾਂ ਸੈਂਸਰ ਬੋਰਡ ਤੇ ਹੈ ਕਿ ਕਿਹੜੀ ਚੀਜ਼ ਜਿਹੜੀ ਹੈ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਵੇ ਤੇ ਉਸ ਨੂੰ ਜਿਹੜਾ ਰੋਕ ਦਿੱਤਾ ਜਾਵੇ।
ਆ ਮੇਰੇ ਹਿਸਾਬ ਨਾਲ ਚੌਥਾ ਬਿਆਨ ਹੈ। ਪਹਿਲੇ ਬਿਆਨ ਨੂੰ ਤਾਂ BJP ਵੱਲੋਂ ਝਾੜ ਤਾਂ ਲਗਾਈ ਗਈ ਸੀ Kangana Ranaut ਤੋਂ। ਦੂਜਾ ਬਿਆਨ ਕਿਸਾਨਾਂ ਨੂੰ ਦੁਬਾਰਾ ਦਿੱਤਾ ਜਾਂਦਾ ਹੈ ਕਿ ਕਿਸਾਨ ਜਿਹੜੇ ਕਿ ਦੁਬਾਰਾ ਤਿੰਨ ਲਾਜ਼ ਮੰਗਣ, ਹਾਲਾਂਕਿ ਮਾਫੀ ਮੰਗ ਲਈ। ਉਹਦੇ ਤੇ ਕੀ ਕਹਿੰਦੇ ਹੋ? ਬਿਆਨ ਦੇ ਦੇਣਾ ਫਿਰ ਮਾਫੀ ਮੰਗ ਲੈਣੀ।
ਉਸੇ ਪਾਰਟੀ ਦਾ ਐਮਪੀ, ਉਸੇ ਪਾਰਟੀ ਦੀ ਐਮਪੀ ਹੈ Kangana Ranaut, ਉਸੇ ਪਾਰਟੀ ਦੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਵਾਪਸ ਲਿੱਤੇ ਹੈ ਤੇ ਮੈਨੂੰ ਲੱਗਦਾ ਕਿ ਸ਼ਾਇਦ ਆਪਣੇ ਸੀਨੀਅਰਸ ਦੇ ਨਾਲ ਗੱਲਬਾਤ ਕੀਤੇ ਬਿਨਾਂ ਬਿਆਨ ਦਿੱਤੇ ਗਏ, ਤਾਂ ਹੀ ਸ਼ਾਇਦ ਬਾਅਦ ਚ ਮਾਫੀ ਮੰਗਣੀ ਪੈ ਗਈ।
ਉਹਨਾਂ ਨੇ ਵਾਪਸ ਲਈ। ਹਾਂ, ਹੂੰ ਔਰ ਕਿਹੜੀ ਕੀਮਤ ਤੇ ਵਾਪਸ ਕੀਤੇ, ਕਿੰਨੇ ਸ਼ਹੀਦ ਹੋਏ ਕਿਸਾਨ?
ਬਿਲਕੁਲ, ਕਿੰਨੇ ਸ਼ਹੀਦ ਹੋਏ ਇਹ ਸਭ।